ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਆਹ ਸੂਟ ਤੁਸੀਂ ਨਿਗਾਹ ਮਾਰ ਲਓ ਵੀਰੇ, ਬਹੁਤ ਸੋਹਣੇ ਸੋਹਣੇ ਕਾਟਨ ਦੇ ਪ੍ਰਿੰਟ ਹੈ। ਆਪਾਂ ਨੇ ਅੱਜ ਦੇ ਦਿਨ ਤੋਂ ਲੈ ਕੇ ਰੱਖੜੀ ਤੱਕ ਇਹ ਆਫਰ ਦੇ ਵਿੱਚ ਸੂਟ ਲਾਤੇ। ਹਰ ਤਰ੍ਹਾਂ ਦਾ ਕਾਟਨ ਦਾ ਮਾਲ ਜਿਹੜਾ ਹੁਣ ਨਿਬੇੜਨਾ ਆਪਾਂ ਨੇ, ਤੇ ਤੁਸੀਂ ਸਾਡਾ ਸਹਿਯੋਗ ਕਰਨਾ ਇਸ ਮਾਲ ਨੂੰ ਕਲੀਅਰ ਕਰਨ ਦੇ ਵਿੱਚ, ਕਿਉਂਕਿ ਰੇਟ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਘੱਟ ਲੈ ਕੇ ਆਏ ਹਾਂ ਇਹਨਾਂ ਚੀਜ਼ਾਂ ਦੇ, ਜਾਣੀ ਕਿ ਓਰੀਜਨਲ ਪੱਕੇ ਰੰਗਾਂ ਵਾਲੇ ਸੂਟ ਹੈ, ਫੁੱਲ ਗਰੰਟੀ ਵਾਲੇ। ਇੱਕ ਪਰਸੈਂਟ ਵੀ ਸੂਟ ਦੇ ਰੰਗ ਨੂੰ ਜਾਂ ਸਟੱਫ ਨੂੰ ਕੁਝ ਨਹੀਂ ਹੋਊਗਾ। ਇਹ ਸੂਟ ਆਪਾਂ ਨੂੰ ਮਿਲਣੇ ਆ ਜੀ ਨੌ ਸੌ ਰੁਪਏ ਦੇ ਵਿੱਚ ਦੋ, ਛੇ ਸੌ ਸਾਢੇ ਛੇ ਸੌ ਰੁਪਏ ਵੀਰੇ ਸਿੰਗਲ ਸੂਟ ਵਿਕਦਾ, ਪਰ ਇਹ ਨੌ ਸੌ ਰੁਪਏ ਦੇ ਵਿੱਚ ਦੋ ਲਾ ਕੇ ਆਪਾਂ ਇਹ ਖਤਮ ਕਰ ਦੇਣੇ ਆ। ਪੂਰੇ ਘੈਂਟ ਸਟੱਫ ਆ, ਗਰਮੀ ਵਾਲੇ ਸਟੱਫ ਆਪਾਂ ਸਾਰੇ ਸੇਲ ਦੇ ਉੱਪਰ ਲਾ ਦਿੱਤੇ ਨੇ। ਜਿੰਨੇ ਵੀ ਆਪਣੇ ਕੋਲੇ ਸਟੱਫ, ਕੋਈ ਇੱਕ ਫੱਟੀ ਬਚੀ ਹੋਈ ਹੈ, ਕੋਈ ਇੱਕ ਸੂਟ ਹੈ, ਕੋਈ ਦੋ ਨੇ, ਉਹ ਤੁਸੀਂ ਹੁਣ ਲੈ ਕੇ ਆਫਰ ਦੇ ਵਿੱਚ ਆਪਣਾ ਫੁੱਲ ਤੋਂ ਫੁੱਲ ਫਾਇਦਾ ਕਰਾ ਸਕਦੇ ਹੋ। ਅਸੀਂ ਨਹੀਂ ਤਾਂ ਇਹ ਸੂਟ ਨਿਬੇੜਨੇ ਹੁੰਦੇ ਆ। ਲਓ ਜੀ, ਓਰੀਜਨਲ ਸੂਟ ਹੋਣਗੇ, ਫੁੱਲ ਗਾਰੰਟੀ ਹੋਊ, ਕੈਮਰਿਕ ਕਾਟਨ ਹੋਊ, ਇੱਕ ਪਰਸੈਂਟ ਵੀ ਇਹਦੇ ਵਿੱਚ ਕੋਈ ਰਲਾ ਨਹੀਂ ਹੋਊ, ਜਿਹੜੀ ਗੱਲ ਹੋਊ ਦੱਸ ਕੇ ਦੇਵਾਂਗੇ। ਲਓ ਜੀ, ਨੌ ਸੌ ਰੁਪਏ ਦੇ ਵਿੱਚ ਦੋ ਸੂਟ। ਦੇਖੀ ਜਾਓ ਤੁਸੀਂ ਡਿਜ਼ਾਈਨ, ਥੋੜੇ ਬਹੁਤ ਡਿਜ਼ਾਈਨ ਦਿਖਾਵਾਂਗੇ, ਬਹੁਤੇ ਨਹੀਂ ਦਿਖਾਏ ਜਾਣੇ। ਵੈਸੇ ਇੱਕ ਆਈਡੀਆ, ਨਵੇਂ ਡਿਜ਼ਾਈਨ ਹੋਣਗੇ, ਬਿਲਕੁਲ ਹੀ ਓਰੀਜਨਲ ਸਟੱਫ ਹੋਊ, ਫੁੱਲ ਗਾਰੰਟੀ ਵਾਲਾ। ਨੌ ਸੌ ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ ਇਹ ਆਪਾਂ ਨੂੰ, ਪਿਓਰ ਕੈਮਰਿਕ, ਜਿਹੜਾ ਆਪਾਂ ਇੱਕ ਸੂਟ ਛੇ ਸੌ ਸਾਢੇ ਛੇ ਸੌ ਰੁਪਏ ਦੇ ਵਿੱਚ ਖਰੀਦਦੇ ਹਾਂ। ਲਓ ਜੀ, ਗਾਰੰਟੀ ਸਾਡੀ ਰਹੂਗੀ ਹਰ ਇੱਕ ਚੀਜ਼ ਦੀ, ਕਲਰ ਤੋਂ ਲਾ ਕੇ ਸਟੱਫ ਖਰਾਬ ਹੋਣ ਤੱਕ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ। ਲਓ ਜੀ, ਬਹੁਤਾ ਰੌਲਾ ਪਾ ਕੇ ਆਪਾਂ ਵੀਡੀਓ ਬਣਾਉਂਦੇ ਨਹੀਂ, ਪਰ ਆਪਣੀ ਚੀਜ਼ ਜਿਹੜੀ ਦਿਖਾਵਾਂਗੇ ਬਿਲਕੁਲ ਤੁਹਾਨੂੰ ਉਹੀ ਦੱਸਾਂਗੇ, ਉਹੀ ਤੁਹਾਨੂੰ ਦੁਕਾਨ ਤੇ ਆਏ ਨੂੰ ਦੇਵਾਂਗੇ। ਲਓ ਜੀ, ਇਹ ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਪੰਜ ਚਾਰ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਦਿਖਾਵਾਂਗੇ। ਲਓ ਜੀ, ਲਓ ਜੀ, ਫੁੱਲ ਸੋਹਣੇ ਡਿਜ਼ਾਈਨ ਨੇ ਵੀਰੇ, ਵੱਡਾ ਪ੍ਰਿੰਟ ਵੀ ਤੁਹਾਨੂੰ ਮਿਲ ਜੂ, ਇਹਦੇ ਵਿੱਚ ਬਰੀਕ ਪ੍ਰਿੰਟ ਵੀ ਮਿਲ ਜੂ। ਤੇ ਹੁਣ ਵੀਡੀਓ ਆਪਾਂ ਬਹੁਤੀ ਲੰਬੀ ਨਹੀਂ ਕਰਨੀ, ਤੇ ਅਗਲੀ ਇੱਕ ਦੋ ਚੀਜ਼ਾਂ ਆਪਾਂ ਤੁਹਾਨੂੰ ਨਾਲ ਐਡ ਕਰਾਂਗੇ। ਜਿਵੇਂ ਆਹ ਵਾਲੇ ਵਰਕ ਦੇ ਸੂਟ ਦੇਖੋ ਤੁਸੀਂ, ਹੈਂਡ ਵਰਕ ਦੇ ਪੀਸ ਹੈ, ਹੈਂਡ ਦਾ ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ ਸੂਟ ਦੇ ਉੱਪਰ। ਲਓ ਜੀ, ਆਹ ਚੀਜ਼ ਨਾਲ ਸਲਵਾਰ ਵਰਕ ਆਊਗਾ ਜੀ। ਲਓ ਜੀ, ਸਲਵਾਰ ਵਰਕ ਨਾਲ ਆਊਗਾ, ਹੈਂਡ ਦਾ ਕੰਮ ਹੋਊਗਾ ਨਾਲ ਇਹਦੇ ਬਹੁਤ ਸੋਹਣੇ ਸੋਹਣੇ। ਲਓ ਜੀ, ਔਰਗੈਂਜਾ ਦੇ ਦੁਪੱਟੇ ਰਹਿਣ ਵਾਲੇ ਆ, ਪੂਰੇ ਵੱਡੇ ਹੈਵੀ ਹਾਈ ਦੁਪੱਟੇ ਆ। ਜਿਹੜਾ ਕਿ ਸੂਟ ਆਮ ਪੰਦਰਾਂ ਸੌ ਦੋ ਹਜ਼ਾਰ ਦਾ ਵਿਕਦਾ, ਆਪਾਂ ਤੁਹਾਨੂੰ ਦੇਣੇ ਆ ਇਹ ਸਿੰਗਲ ਸੂਟ ਲਓਗੇ ਅੱਠ ਸੌ ਰੁਪਏ ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਸਾਡੇ ਤੋਂ ਬਾਏ ਕਰਦੇ ਹੋ ਤਾਂ ਸਿਰਫ ਪੰਦਰਾਂ ਸੌ ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ ਹੈਂਡ ਵਰਕ ਦੇ ਪੀਸ। ਇਹਦੇ ਵਿੱਚ ਕਲਰ ਡਿਜ਼ਾਈਨ ਹਰ ਇੱਕ ਦੇ ਵਿੱਚ ਬਹੁਤ ਜ਼ਿਆਦਾ ਆ ਜਾਣਗੇ, ਉਹ ਆਪਾਂ ਤੁਸੀਂ ਆਓਗੇ ਤਾਂ ਦੇਖ ਲਿਓ, ਆਪਾਂ ਤੁਹਾਨੂੰ ਇੱਕ ਆਈਡੀਆ ਵਾਸਤੇ ਵੀਡੀਓ ਇਹ ਪਾ ਰਹੇ ਹਾਂ। ਲਓ ਜੀ, ਅਗਲੀ ਚੀਜ਼ ਦੇਖੋ ਤੁਸੀਂ ਆਹ ਵਾਲੇ ਥ੍ਰੈਡ ਵਰਕ ਐਮਬ੍ਰੋਇਡਰੀ, ਜਿਹੜੀ ਕਿ ਫੁੱਲ ਟ੍ਰੈਂਡਿੰਗ ਦੇ ਵਿੱਚ ਹੈ, ਸੀਰਤ ਵਰਕ। ਥੋੜਾ ਨੇੜੇ ਕਰਕੇ ਦਿਖਾ ਦਿਓ। ਆ ਦੇਖੋ ਜੀ, ਥ੍ਰੈਡ ਦੇ ਨਾਲ ਧਾਗੇ ਦਾ ਕੰਮ ਹੋਇਆ, ਬਿਲਕੁਲ ਵੀ ਲੜਨ ਚੁਭਣ ਵਾਲਾ ਕੱਪੜਾ ਨਹੀਂ ਹੈਗਾ, ਬਿਨਾਂ ਵਿਦਆਊਟ ਲਾਈਨਿੰਗ ਬਣੂਗਾ। ਸਾਡੀ ਫੁੱਲ ਰਹੂਗੀ ਜ਼ਿੰਮੇਵਾਰੀ ਹਰ ਇੱਕ ਚੀਜ਼ ਦੀ। ਆ ਤੁਸੀਂ ਦੇਖ ਰਹੇ ਹੋ ਥ੍ਰੈਡ ਵਰਕ ਹੋਇਆ ਹੋਇਆ। ਇਹਨਾਂ ਸੂਟਾਂ ਦੇ ਵੀ ਹਜ਼ਾਰ ਰੁਪਏ ਦੇ ਵਿੱਚ ਸੂਟ ਵਿਕਦਾ, ਆਪਾਂ ਤੁਹਾਨੂੰ ਇਹ ਪੰਦਰਾਂ ਸੌ 'ਚ ਦੋ ਦੇ ਦਾਂਗੇ ਸੂਟ, ਜਿੰਨੇ ਆਪਣੇ ਕੋਲ ਹੈਗੇ ਆ ਅਵੇਲੇਬਲ। ਡਿਜ਼ਾਈਨ ਵੀ ਇਹਦੇ ਵਿੱਚ ਅਲੱਗ ਮਿਲ ਜਾਣਗੇ, ਕਲਰ ਵੀ ਜਿਵੇਂ ਆ ਦੇਖੋ ਜੀ, ਆਹ ਕਲਰ ਮਿਲ ਜਾਣੇ ਨੇ ਇਸ ਤਰ੍ਹਾਂ ਦੇ। ਹੋਰ ਵੀ ਕਾਫੀ ਕਲਰ ਮਿਲ ਜਾਣਗੇ, ਗ੍ਰੀਨ ਵਗੈਰਾ, ਬਲੈਕ, ਗ੍ਰੀਨ, ਨੇਵੀ, ਅੱਠ ਦਸ ਕਲਰ ਹਰ ਇੱਕ ਚੀਜ਼ ਦੇ ਵਿੱਚ ਮਿਲ ਜਾਣਗੇ। ਥ੍ਰੈਡ ਵਰਕ ਦੀ ਐਮਬ੍ਰਾਇਡਰੀ, ਕੋਈ ਲੜਨ ਚੁਭਣ ਵਾਲਾ ਕੱਪੜਾ ਨਹੀਂ ਹੋਊਗਾ, ਬਿਲਕੁਲ ਹੀ ਜੈਨੂਅਨ ਤੇ ਵਧੀਆ ਕੱਪੜਾ ਹੋਊਗਾ ਸਾਰਾ। ਅਗਲਾ ਦੇਖੋ ਜਿਹੜਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ ਬਰਬਰੀ ਫੈਬਰਿਕ। ਇਹ ਵੀ ਸੂਟ ਆਪਾਂ ਨਿਬੇੜਨੇ ਆ ਜਿੰਨੇ ਕੁ ਆਪਣੇ ਕੋਲੇ ਹੈਗੇ ਆ। ਲਓ ਜੀ, ਪੰਦਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਰੁਪਏ ਦੇ ਵਿੱਚ ਸੂਟ ਵਿਕਦਾ, ਆਪਾਂ ਤੁਹਾਨੂੰ ਦੇਣਾ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਬਰਬਰੀ ਦਾ ਸੂਟ। ਇਹਦੀ ਕੀ ਫੁੱਲ ਡਿਮਾਂਡ ਇਹਦੀ ਵੀ ਸਟੱਫ ਦੀ ਚੱਲਦੀ ਹੈ। ਜਿੰਨੇ ਵੀ ਨਵੇਂ ਸਟੱਫ ਨੇ, ਆਰਕੰਡੀ ਹੋਰ ਜਿੰਨੇ ਵੀ ਕੋਈ ਕਿਤੇ ਵੀ ਦੁਨੀਆ ਭਰ ਦੇ ਜਿਹੜੇ ਆਪਣੇ ਸਟੱਫ ਨੇ ਆਪਣੇ ਕੋਲੇ ਹਾਜ਼ਰ ਨੇ, ਸਾਰੇ ਆਪਾਂ ਲੈਸ ਰੇਟ ਦੇ ਵਿੱਚ ਤੁਹਾਨੂੰ ਦੇ ਦਾਂਗੇ। ਤੇ ਇੱਕ ਅਗਲੀ ਆ ਗਈ ਜੀ ਮਸਲੀਨ ਦੁਪੱਟੇ ਨਾਲ ਸੂਟ। ਇਹ ਵੀ ਸਾਡੀਆਂ ਭੈਣਾਂ ਨੂੰ ਜ਼ਰੂਰਤ ਹੁੰਦੀ ਹੈ। ਲਓ ਜੀ, ਅਸੀਂ ਜਿਹੜੀ ਗੱਲ ਕਹਾਂਗੇ ਉਹ ਤੇ ਖਰੇ ਉਤਰਾਂਗੇ, ਸੇਮ ਤੁਹਾਨੂੰ ਚੀਜ਼ ਦੇਵਾਂਗੇ, ਕਿਸੇ ਚੀਜ਼ ਦਾ ਫਰਕ ਨਹੀਂ ਪਾਉਂਦੇ। ਵਿੱਚ ਆਮ ਤੁਸੀਂ ਦੇਖਦੇ ਹੋ, ਦੂਰ ਦੂਰ ਤੁਸੀਂ ਵੀਡੀਓ ਦੇਖ ਕੇ ਜਾਂਦੇ ਹੋ, ਪਰ ਉੱਥੇ ਜਾ ਕੇ ਕੋਈ ਹੋਰ ਚੀਜ਼ ਮਿਲਦੀ ਹੈ, ਵੀਡੀਓ ਦੇ ਵਿੱਚ ਹੋਰ ਦਿਖਾਈਆਂ ਹੁੰਦੀਆਂ। ਆਪਾਂ ਨੇ ਨਾ ਇਸ ਤਰ੍ਹਾਂ ਦਾ ਕੰਮ ਕਦੇ ਕੀਤਾ, ਨਾ ਹੀ ਕਰਨਾ। ਅਸੀਂ ਤਾਂ ਬਿਲਕੁਲ ਜੈਨੂਅਨ ਗੱਲ ਕਰਾਂਗੇ ਜਿੰਨੀ ਕੁ ਹੋਊਗੀ। ਆ ਲਓ ਜੀ, ਦਿਖਾ ਦਿਓ ਪ੍ਰਿੰਟ ਸੂਟ ਦਾ। ਮਸਲੀਨ ਦੁਪੱਟੇ ਦੇ ਨਾਲ ਸੂਟ ਹੈ, ਲੈਸਿਸ ਦਾ ਕੰਮ ਹੋਇਆ ਹੈ, ਪੂਰਾ ਓਰੀਜਨਲ ਸੂਟ ਆ ਹੋਊਗਾ ਜੀ ਦਾ ਦੁਪੱਟਾ। ਪੰਦਰਾਂ ਸੌ ਚੌਦਾਂ ਸੌ ਰੁਪਏ ਸੂਟ ਵਿਕਦਾ, ਆਪਣੇ ਕੋਲ ਤੁਹਾਨੂੰ ਮਿਲ ਜੂਗਾ ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ। ਦੋ ਸੂਟ ਬਾਏ ਕਰ ਲਓ ਤਾਂ ਦੋ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਗੇ, ਜੇ ਤੱਕ ਦੋ ਸੂਟ ਤੁਸੀਂ ਲੈਂਦੇ ਹੋ। ਰੰਗ ਡਿਜ਼ਾਈਨ ਇਹਦੇ ਵਿੱਚ ਵੀ ਮਿਲਣਗੇ ਆਪਾਂ ਨੂੰ ਹਰ ਇੱਕ ਤਰ੍ਹਾਂ ਦੇ। ਅਗਲੀ ਆਈਟਮ ਵੀਰੇ ਕੁੜਤਾ ਪਜਾਮਾ। ਆਹ ਵਾਲਾ ਕੁੜਤਾ ਪਜਾਮਾ ਦੇਖੋ ਤੁਸੀਂ, ਗੀਜ਼ਾ ਕਾਟਨ ਦਾ, ਸੱਤ ਸੌ ਸਾਢੇ ਸੱਤ ਸੌ ਰੁਪਏ ਸੇਲ ਹੋਣ ਵਾਲਾ ਕੁੜਤਾ ਪਜਾਮਾ। ਆਪਾਂ ਤੁਹਾਨੂੰ ਸੱਤ ਸੌ ਰੁਪਏ ਦੇ ਵਿੱਚ ਦੋ ਲਾ ਕੇ ਦੇਵਾਂਗੇ ਇਹ ਵੀ ਕੁੜਤੇ ਪਜਾਮੇ, ਕਿਉਂਕਿ ਅਸੀਂ ਨੇ ਸਾਰਾ ਗਰਮੀ ਵਾਲਾ ਸਟੱਫ ਹੈ ਜਿਹੜਾ ਹੁਣ ਨਿਬੇੜਨਾ ਹੈ ਰੱਖੜੀ ਤੋਂ ਪਹਿਲਾਂ ਪਹਿਲਾਂ। ਰੱਖੜੀ ਤੱਕ ਇਹ ਆਪਣੇ ਸੇਲ ਆਫਰ ਚੱਲਣਗੇ। ਹਰ ਤਰ੍ਹਾਂ ਦੇ ਵਰਕ ਵਾਲੇ ਸੂਟ ਵੀ ਤੁਹਾਨੂੰ ਮਿਲਣਗੇ ਇਹਦੇ ਵਿੱਚ, ਪ੍ਰਿੰਟਡ ਵੀ ਮਿਲਣਗੇ, ਮੈਚਿੰਗ ਆਲ ਓਵਰ ਹਰ ਤਰ੍ਹਾਂ ਦਾ ਕੱਪੜਾ ਮਿਲੂ, ਬਿਲਕੁਲ ਹੀ ਅੱਧੇ ਰੇਟਾਂ ਦੇ ਵਾਂਗੂ। ਲਓ ਜੀ, ਆ ਗੀਜ਼ਾ ਕਾਟਨ ਦੇ ਕੁੜਤੇ ਸੱਤ ਸੌ ਰੁਪਏ ਦੇ ਦੋ, ਮਸਲੀਨ ਦੁਪੱਟੇ ਦੇ ਸੂਟ ਹੈ, ਇਹ ਵੀ ਇੱਕ ਖਰੀਦਦੇ ਹੋ ਗਿਆਰਾਂ ਸੌ ਰੁਪਏ ਦੇ ਵਿੱਚ, ਦੋ ਲਓਗੇ ਤਾਂ ਦੋ ਹਜ਼ਾਰ ਰੁਪਏ ਦੇ ਵਿੱਚ। ਤਿੰਨ ਹਜ਼ਾਰ ਦੇ ਸੂਟ ਇਹ ਆਮ ਦੋ ਵਿਕਦੇ ਆ ਪੰਦਰਾਂ ਸੌ ਚੌਦਾਂ ਸੌ ਰੁਪਏ, ਪਰ ਆਪਣੇ ਕੋਲ ਦੋ ਹਜ਼ਾਰ ਦੇ ਵਿੱਚ ਦੋ ਸੂਟ ਮਿਲ ਜਾਣਗੇ। ਬਰਬਰੀ ਵਾਲਾ ਸੂਟ ਹੈ ਜਿਹੜਾ, ਇਹ ਵੀ ਗਿਆਰਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਫਲੈਟ ਰੇਟ ਇੱਕੋ ਹੀ ਹੋਊਗਾ, ਗਿਆਰਾਂ ਸੌ ਰੁਪਏ ਦੇ ਵਿੱਚ ਬਰਬਰੀ ਦੇ ਸੂਟ, ਇੱਕ ਲਓ ਚਾਹੇ ਦੋ ਲਓ ਚਾਹੇ ਚਾਰ ਲਓ। ਤੇ ਉਹ ਥ੍ਰੈਡ ਵਰਕ ਵਾਲੇ ਸੂਟ ਤੁਹਾਨੂੰ ਦਿਖਾਏ ਸੀ ਸੀਰਤ ਐਮਬ੍ਰਾਇਡਰੀ, ਇਹ ਵੀ ਸੂਟ ਆਪਾਂ ਅੱਠ ਸੌ ਰੁਪਏ ਦੇ ਵਿੱਚ ਇੱਕ ਤੇ ਪੰਦਰਾਂ ਸੌ ਦੇ ਵਿੱਚ ਦੋ ਮਿਲ ਜਾਣਗੇ। ਤੇ ਆਹ ਹੈਗੇ ਆ ਓਰੀਜਨਲ ਕੈਮਰਿਕ ਦੇ ਸੂਟ, ਇਹ ਨੌ ਸੌ ਰੁਪਏ ਦੇ ਵਿੱਚ ਦੋ ਮਿਲ ਜਾਣਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।